ਬੀਤੀ ਰਾਤ ਬਟਾਲਾ ਵਿਖੇ ਗੋਲੀਬਾਰੀ ਦੀ ਘਟਨਾ ਸਾਹਮਣੇ ਆਈ ਸੀ, ਜਿਸ ਦੇ ਵਿੱਚ ਦੋ ਵਿਅਕਤੀਆਂ ਦੀ ਮੌਤ ਹੋ ਗਈ ਸੀ ਤੇ 6 ਵਿਅਕਤੀ ਜ਼ਖਮੀ ਹੋਏ ਦੱਸੇ ਜਾ ਰਹੇ ਸੀ। ਤੇ ਇਸ ਤੋਂ ਬਾਅਦ ਹੁਣ ਸੋਸ਼ਲ ਮੀਡੀਆ ਤੇ ਇੱਕ ਪੋਸਟ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਹੈਰੀ ਚੱਠਾ, ਅਮਨ ਕੋਟਾਵਾਲਾ ਸਮੇਤ ਅੰਮ੍ਰਿਤ ਦਾਲਮ, ਕੇਸ਼ਵ ਸ਼ਿਵਾਲਾ ਤੇ ਦੀਪ USA ਵੱਲੋਂ ਇਸ ਕਤਲਕਾਂਡ ਦੀ ਜ਼ਿੰਮੇਵਾਰੀ ਲਈ ਗਈ ਹੈ। ਤੇ ਪੋਸਟ ਦੇ ਵਿੱਚ ਲਿਖਿਆ ਗਿਆ ਹੈ ਕਿ ਇੱਕ ਵਿਅਕਤੀ ਜੋ ਇਸ ਕਤਲਕਾਂਡ ਦੇ ਵਿੱਚ ਮਾਰਿਆ ਗਿਆ ਹੈ, ਉਹ ਕਾਕਾ ਬੁੱਲੋਵਾਲ ਹੈ ਤੇ ਕਾਕਾ ਬੁੱਲੋਵਾਲ ਦਾ ਕਤਲ ਇਸ ਕਰਕੇ ਕੀਤਾ ਗਿਆ ਹੈ ਕਿਉਂਕਿ ਹੈਰੀ ਚੱਠਾ ਤੇ ਉਕਤ ਹੋਰ ਵਿਅਕਤੀਆਂ ਦੇ ਸਾਥੀ ਦੇ ਕਾਤਲ ਗੈਂਗ ਦੇ ਬੰਦੇ ਨੂੰ ਪਨਾਹ ਦੇਣ ਕਰਕੇ ਕੀਤਾ ਗਿਆ ਹੈ। ਤੇ ਇਸ ਪੋਸਟ ਦੇ ਵਿੱਚ ਹੋਰਨਾਂ ਨੂੰ ਵੀ ਆਪਣੀ ਵਾਰੀ ਦੀ ਉਡੀਕ ਕਰਨ ਦੀ ਧਮਕੀ ਦਿੱਤੀ ਗਈ ਹੈ ਤੇ ਇਹ ਵੀ ਕਿਹਾ ਗਿਆ ਹੈ ਕਿ ਕੋਈ ਹੋਰ ਵੀ ਅਜਿਹਾ ਕਰੇਗਾ ਤਾਂ ਉਸ ਦਾ ਵੀ ਇਹੀ ਅੰਜਾਮ ਹੋਵੇਗਾ। ਹਾਲਾਂਕਿ ਇਸ ਪੋਸਟ ਦੀ jagbani ਟੀਵੀ ਤਸਦੀਕ ਨਹੀਂ ਕਰਦਾ, ਲੇਕਿਨ ਸੋਸ਼ਲ ਮੀਡੀਆ ਤੇ ਜ਼ਿੰਮੇਵਾਰੀ ਲੈਣ ਦੀ ਇਹ ਪੋਸਟ ਵਾਇਰਲ ਹੋ ਰਹੀ ਹੈ। jagbani ਟੀਵੀ ਲਈ ਬਿਸ਼ੰਬਰ ਬਿੱਟੂ ਦੀ ਰਿਪੋਰਟ।